Bandhan Te Chhutkavai ਪ੍ਰਭੂ ਮਿਲਾਵੈ।
ਇੱਥੇ ਮਹਾਰਾਜ ਸਾਹਿਬ ਕਰਤਾਰਪੁਰ ਸਾਹਿਬ ਵਿੱਚ ਵੀ ਮਹੱਲਾ ਨਹੀਂ ਲਿਖਿਆ ਧਨਾਸਰੀ, ਨਾ ਦਮਦਮੇ ਸਾਹਿਬ ਵਾਲੀ ਬੀੜ 'ਚ ਹੈ। ਇਸੇ ਪ੍ਰਕਾਰ ਸ਼ਬਦ ਸਮਝਣਾ ਇਹ ਬਿਨਾਂ ਨੰਬਰ ਤੋਂ।
Bandhan Te Chhutkavai ਪ੍ਰਭੂ ਮਿਲਾਵੈ।
ਇਹ ਚੌਦਵਾਂ ਸ਼ਬਦ ਹੈ ਮਹਾਰਾਜ ਪੰਜਵੇਂ ਪਾਤਸ਼ਾਹ ਦਾ। ਹਜ਼ੂਰ ਫਰਮਾਉਂਦੇ ਆ, ਜਿਹੜਾ ਭਾਈ ਜੰਮਣ ਮਰਨ ਦੇ ਬੰਧਨਾਂ ਤੋਂ ਛੁਡਾ ਲਵੇ,
ਪ੍ਰਭੂ ਮਿਲਾਵੈ।
ਅਕਾਲ ਪੁਰਖ ਨਾਲ ਗੁਰਮੁਖ ਜਿਹੜਾ ਮੇਲ ਲਵੇ, ਜੋ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਮਹਾਰਾਜ ਨਾਮ ਸਰਵਣ ਕਰਾਵੇ।
ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹੋ ਮਨੂਆ,
ਇਹ ਜਿਹੜਾ ਮਨ ਸਾਧ ਸੰਗਤ ਜੀ ਰਾਤ ਨੇ ਡੋਲਦਾ ਫਿਰਦਾ ਹੈ, ਇਸ ਮਨ ਨੂੰ ਅਚਲ ਕਰੇ, ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਇਸਤਤ ਕਰੇ, ਬੁੱਧੀ ਨੂੰ ਵੀ ਇਸਤਤ ਕਰੇ ਪਦਾਰਥਾਂ ਦੇ ਮਿੱਥਿਆ ਨਿਸ਼ਚੈ ਕਰਨ ਵੱਲੋਂ।
ਬਹੁਰ ਨਾ ਕਤਹੂ ਧਾਵੈ।
ਫੇਰ ਮਨ ਕਦੇ ਵਾਸ਼ਨਾ ਕਰਕੇ ਤੇ ਇੰਦਰੀਏ ਦੌੜਨ ਨਾ ਕਿਸੇ ਪਾਸੇ, ਐਸੀ ਇਕਾਗਰਤਾ ਬਖਸ਼ੇ।
ਹੈ ਕੋ ਐਸੋ ਹਮਰਾ ਮੀਤ,
ਇਹ ਮਹਾਰਾਜ ਸਾਹਿਬ ਜੀ ਜਿਸ ਪ੍ਰਕਾਰ ਸਾਰੀ ਸਭਾ ਦੇ ਵਿੱਚ ਪ੍ਰਗਟ ਕਰਕੇ ਕਹਿ ਦਈਏ, ਐ ਮਹਾਰਾਜ ਸਾਹਿਬ ਬੁਲੰਦ ਆਵਾਜ਼ ਨਾਲ ਕਹਿੰਦੇ ਐ, ਕੋਈ ਐਸਾ ਹੈ ਭਾਈ ਉਹ ਸਾਡਾ ਸੱਜਣ ਹੈ, ਮਿੱਤਰ ਹੈ, ਜਿਸ ਵਿੱਚ ਇਹ ਗੁਣ ਹੋਣ ਉਹਨੂੰ ਅਸੀਂ ਆਪਣਾ ਮਿੱਤਰ ਸਮਝਦੇ ਹਾਂ।
ਸਗਲ ਸਮਗਰੀ ਜੀਉ ਹੀਓ ਦੇਉ।
ਇਹ ਜੀਵ ਦੀ ਜਿਹੜੀ ਸਾਰੀ ਸਮੱਗਰੀ ਹੈ, ਪਦਾਰਥ ਸਮੁਦਾ ਤੇ ਜ਼ਿੰਦਗੀ ਹੈ, ਹਿਰਦਾ ਆਪਣਾ, ਇਹ ਸਾਰਾ ਉਹਨਾਂ ਪਿਆਰਿਆਂ ਦੀ ਭੇਟਾ ਕਰ ਦਿੰਦੇ ਹਾਂ।
ਅਰਪਉ ਆਪਣੋ ਚੀਤ।
ਜਿਹੜਾ ਚਿੱਤ ਹੈ, ਚਿਤਵਣੀ ਵੀ ਹੋਰ ਛੱਡ ਕੇ ਉਹਨੂੰ ਪਿਆਰੇ ਨੂੰ ਅਰਪ ਦਿੰਦੇ ਹਾਂ।
ਰਹਾਉ। ਪਰ ਧਨ ਪਰ ਤਨ ਪਰ ਕੀ ਨਿੰਦਾ,
ਜਿਹੜਾ ਆਦਮੀ ਪਰਾਏ ਧਨ ਦੀ ਇੱਛਾ ਨਹੀਂ ਰੱਖਦਾ, ਪਰਾਏ ਧਨ ਪੁੱਤਰਾਂ ਨਾਲ, ਪਰਾਈਆਂ ਇਸਤਰੀਆਂ ਨਾਲ ਪਿਆਰ ਨਹੀਂ ਕਰਦਾ, ਪਰਾਈ ਨਿੰਦਿਆ ਨਹੀਂ ਕਰਦਾ, ਆਪਣੇ ਆਪ ਨੂੰ ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ।
ਇਨ ਸਿਉ ਪ੍ਰੀਤ ਨਾ ਲਾਗੈ।
ਇਹਨਾਂ ਭੈੜੀਆਂ ਗੱਲਾਂ ਨਾਲ ਜਿਹਦੀ ਪ੍ਰੀਤੀ ਨਾ ਲੱਗੇ, ਧੰਨ ਉਹ ਪੁਰਖ ਹੈ ਸੰਸਾਰ ਵਿੱਚ।
ਸੰਤ ਹੈ ਸੰਗ ਸੰਤ ਸਮ ਭਾਖਮ,
ਸੰਤਾਂ ਮਹਾਤਮਾ ਦੀ ਸਰੀਰ ਕਰਕੇ ਸੰਗਤ ਕਰੇ, ਸੰਤਾਂ ਮਹਾਤਮਾ ਨਾਲ ਸ੍ਰੇਸ਼ਟ ਬਚਨ ਬਿਲਾਸ ਪ੍ਰਸ਼ਨ ਉੱਤਰ ਕਰੇ ਪਰਮਾਰਥ ਵਾਲੇ, ਅਤੇ ਹਰੀ ਦੇ Kirtan ਚ ਮਨ ਜਾਗਿਆ ਹੋਵੇ, ਆਲਸੀ ਨਾ ਹੋਵੇ, ਦਲਿੱਦਰੀ ਨਾ ਹੋਵੇ।
ਹਰ Kirtan ਮਨ ਜਾਗੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ,
ਇਹ ਸਾਰਿਆਂ ਗੁਣਾਂ ਦਾ ਖਜ਼ਾਨਾ ਜੋ ਪਿੱਛੇ ਵੀ ਸੀ, ਹੁਣ ਵੀ ਦਿਆਲੂ ਹੈ, ਅੱਗੇ ਨੂੰ ਵੀ ਪੂਰਨ ਹੋਵੇਗਾ ਪ੍ਰਭੂ ਸਮਰੱਥ।
ਸਰਬ ਸੂਖ ਦਇਆਲਾ।
ਸਾਰੇ ਸੁੱਖਾਂ ਦੇ ਦੇਣ ਵਾਲਾ ਤਿੰਨਾਂ ਕਾਲਾਂ ਜੋ ਦਇਆ ਦਾ ਘਰ ਹੈ।
ਮੰਗੈ ਦਾਨ ਨਾਮ ਤੇਰੋ ਨਾਨਕ,
ਉਹਨਾਂ ਪਿਆਰਿਆਂ ਦੀ ਨਾਲ ਸੰਗਤ 'ਚ ਮਿਲ ਕੇ ਮਹਾਰਾਜ ਤੇਰੇ ਪਾਸੋਂ ਇਹ ਨਾਮ ਦਾ ਦਾਨ ਗੁਰੂ ਸਾਹਿਬ ਜੀ ਕਹਿੰਦੇ ਮੰਗਦੇ ਹਾਂ।
ਜਿਉ ਮਾਤਾ ਬਾਲ ਗੋਪਾਲਾ।
ਜਿਵੇਂ ਬੱਚੇ ਜਿਹੜੇ ਹੈ ਨੰਨੇ ਬੱਚੇ ਮਾਤਾ ਦੇ ਪਾਸੋਂ ਮੰਗਦੇ ਸੰਗਦੇ ਨਹੀਂ। ਹੇ ਗੋਪਾਲ, ਜਿਵੇਂ ਤੂੰ ਸਾਡਾ ਮਾਤਾ ਪਿਤਾ ਹੈ, ਅਸੀਂ ਤੇਰੇ ਛੋਟੇ ਬੱਚੇ ਹਾਂ, ਆਪਦੇ ਪਾਸੋਂ ਮੰਗ ਹੀ ਲੈਨੇ, ਦਾਨ ਦਿਓ ਸਾਨੂੰ ਨਾਮ ਦਾ।